ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਜੀ ਕਿ ਆਪਾਂ ਨੇ ਚੈਨਲ ਦਾ ਨਾਮ ਤੇ ਲੋਗੋ ਚੇਂਜ ਕਰਤਾ ਜੀ, ਕਿਉਂਕਿ ਆਪਣੇ ਰਿਸ਼ਤੇਦਾਰਾਂ ਨੂੰ ਸਭ ਨੂੰ ਸਰਚ ਕਰਨ 'ਚ ਪ੍ਰੋਬਲਮ ਆਉਂਦੀ ਸੀਗੀ ਤੇ ਇਸ ਕਰਕੇ ਆਪਾਂ ਨੇ ਚੇਂਜ ਕਰਤਾ ਜੀ। ਤੇ ਲਓ ਜੀ, ਨਿਊ ਨੇਮ ਹੈਗਾ ਜੀ ਇਹ ਵਾਲਾ, Sardar family videos। ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਜ਼ਰੂਰਤ ਨਹੀਂ ਹੈ ਜੀ ਛੇੜਨ ਦੀ, ਕੁਝ ਵੀ ਕਰਨ ਦੀ, ਆਟੋਮੈਟਿਕ ਇਹ ਵਾਲੀ ਨਾਮ ਆ ਗਿਆ ਹੋਏਗਾ ਜੀ। ਤੇ ਇੱਕ ਵਾਰੀ ਚੈੱਕ ਜ਼ਰੂਰ ਕਰਿਓ ਤੇ ਬਾਕੀ ਤੁਸੀਂ ਮੈਨੂੰ ਆਪਣਾ ਸੁਝਾਅ ਜ਼ਰੂਰ ਲਿਖਿਓ ਜੀ, ਕਿੱਦਾਂ ਦਾ ਲੱਗਿਆ ਨੇਮ। ਤੇ ਲਓ ਜੀ, ਇਹ ਹੈ ਜੀ ਮੇਰਾ Facebook page, ਇਹਨੂੰ ਵੀ ਜਾ ਕੇ ਫੋਲੋ ਕਰਿਓ ਤੇ ਪਲੀਜ਼। ਇਹਦੇ ਤੇ ਕੋਈ ਫੋਲੋਵਰ ਨਹੀਂ ਜੀ ਹੈਗਾ ਤੇ ਨਿਊ ਆਪਾਂ ਨੇ ਸਟਾਰਟ ਕੀਤਾ ਹੈ ਜੀ ਆਪਾਂ ਨੇ ਲੋਗੋ ਤੇ ਇਹਦੇ ਤੇ Facebook ਤੇ ਆਪਾਂ ਨੇ ਨਿਊ ਪੇਜ ਬਣਾਇਆ ਜੀ। ਇਹਨੂੰ ਵੀ ਜਾ ਕੇ ਤੁਸੀਂ ਫੋਲੋ ਜ਼ਰੂਰ ਕਰਿਓ ਤੇ ਇਹਦੇ ਤੇ ਵੀ ਵੀਡੀਓਜ਼ ਆਉਂਦੀਆਂ ਰਹਿਣਗੀਆਂ ਜੀ। ਤੇ ਨਾਲ ਦੀ ਨਾਲ ਆਪਾਂ ਨੇ Instagram page ਵੀ ਹੈ ਜੀ ਮੇਰਾ, ਇਹ ਕਾਫੀ ਪੁਰਾਣਾ ਹੀ ਹੈ ਜੀ Instagram page, ਤੇ ਇਹਦੇ ਤੇ ਛੋਟੇ ਛੋਟੇ ਕਲਿੱਪ, ਛੋਟੀ ਛੋਟੀ ਵੀਡੀਓਜ਼, ਇਹ ਵਾਲਾ ਹੀ ਲੋਗੋ ਹੈ ਜੀ ਇਹਦੇ ਤੇ ਵੀ, ਤੇ ਇਹਨੂੰ ਵੀ ਜਾ ਕੇ ਫੋਲੋ ਜ਼ਰੂਰ ਕਰਿਓ। ਤੇ ਸਾਰੇ ਜਣੇ ਮੈਨੂੰ ਪਲੀਜ਼ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਸਾਰੇ ਜਣੇ ਫੋਲੋ ਜ਼ਰੂਰ ਕਰਿਓ। ਜਿਹੜੇ ਪੁਰਾਣੇ ਵਿਊਅਰਸ ਨੇ, ਪੁਰਾਣੇ ਮੇਰੇ ਸਬਸਕ੍ਰਾਈਬਰ ਨੇ, ਉਹਨਾਂ ਨੂੰ ਕੁਝ ਵੀ ਛੇੜਨ ਦੀ ਜ਼ਰੂਰਤ ਨਹੀਂ ਹੈ ਜੀ। ਜਿਨ੍ਹਾਂ ਨੇ ਮੇਰੇ Instagram ਤੇ Facebook page ਨੂੰ ਆਪਣਾ ਫੋਲੋ ਕਰਨਾ, ਤਾਂ ਇਸ ਤਰ੍ਹਾਂ ਲਿਖ ਕੇ ਤੁਸੀਂ ਫੋਲੋ ਕਰ ਸਕਦੇ ਹੋ। ਤੇ ਇਹ ਵਾਲਾ ਲੋਗੋ ਰਹੇਗਾ। ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ, ਕਿੱਦਾਂ ਲੱਗੀ ਤੁਹਾਨੂੰ ਵੀਡੀਓਜ਼ ਤੇ ਕਿੱਦਾਂ ਦਾ ਤੁਹਾਨੂੰ ਲੋਗੋ ਲੱਗਿਆ। ਜੇ ਕੁਝ ਚੇਂਜ ਕਰਨਾ ਤੁਸੀਂ ਆਪਾਂ ਦੱਸ ਸਕਦੇ, ਆਪਾਂ 20 ਦਿਨ ਦੇ ਵਿੱਚ ਵਿੱਚ ਆਪਾਂ ਇਹਨੂੰ ਚੇਂਜ ਕਰ ਸਕਦੇ, ਅਦਰਵਾਈਜ਼ ਆਪਾਂ ਚੇਂਜ ਨਹੀਂ ਕਰ ਸਕਦੇ ਜੀ। ਤੇ ਲਓ ਜੀ, ਮੈਨੂੰ ਜਾ ਕੇ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ ਕਿੱਦਾਂ ਦਾ ਲੱਗਿਆ। Thank you ਜੀ ਵੀਡੀਓ ਦੇਖਣ ਲਈ।